ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਮਹਾਰਾਜ ਕਹਿੰਦੇ ਤਪ ਤੇਜ ਖਾਲਸੇ ਨੂੰ ਮੈਂ ਦਿੱਤਾ, ਪਰ ਜਿੰਨਾ ਟਾਈਮ ਇਹ ਨਿਆਰੇ 'ਚ ਰਹੂਗਾ, ਇਹ ਬਾਣੀ ਬਾਣੀ ਨਾਲ ਜੁੜ ਕੇ ਰਹੂਗਾ। ਜੇ ਮਨ ਮਰਜ਼ੀਆਂ ਕਰੂਗਾ, ਇਹ ਜ਼ੁਲਮ ਨੂੰ ਦੇਖ ਕੇ ਚੁੱਪ ਕਰਕੇ ਬਹਿ ਜਾਊਗਾ, ਇਹ ਚੱਡਿਆਂ 'ਚ ਪੂਛ ਦੇ ਕੇ ਭੱਜ ਜਾਊਗਾ ਜ਼ੁਲਮ ਨੂੰ ਦੇਖ ਕੇ, ਤਾਂ ਮਹਾਰਾਜ ਕਹਿੰਦੇ ਮੈਂ ਇਹਨਾਂ ਦੀ ਪ੍ਰਤੀਤ ਹੀ ਨਹੀਂ ਕਰਦਾ। ਇਹ ਗੱਲ ਦੇਖ ਭਾਵੇਂ ਬਾਣੇ 'ਚ ਆ, ਜਿੰਨਾ ਟਾਈਮ ਖਾਲਸਾ ਨਿਆਰਾ ਰਹੂਗਾ ਤਾਂ ਮਹਾਰਾਜ ਦਾ ਤਪ ਤੇਜ ਦਿੱਤਾ, ਜਿੱਦੇ ਖਾਲਸਾ ਇਹ ਗੱਲਾਂ ਤੋਂ ਭੱਜ ਗਿਆ। ਨਾਲੇ ਤੁਸੀਂ ਗੱਲ ਕੀਤੀ ਹੈ ਦੀ, ਬਿਲਕੁਲ ਨਸ਼ੇ ਨੇ ਵੱਡੇ ਵੱਡੇ ਘਰ ਉਜਾੜਦੇ ਆ ਹਰੇਕ ਪਿੰਡ ਵਿੱਚ। ਮੈਂ ਆਪਦੇ ਪਿੰਡ ਦੀ ਗੱਲ ਕਰਾਂ, ਮੇਰੇ ਪਿੰਡ ਵਿੱਚ ਵੀ ਬਹੁਤ ਮੁੰਡੇ ਨਸ਼ੇ ਨਾਲ, ਚਿੱਟੇ ਨਾਲ ਚੜ੍ਹਾਈ ਕੱਢ ਗਏ ਨੇ। ਚਿੱਟਾ ਕਿੱਥੋਂ ਆਉਂਦਾ ਹੈ, ਕੀ ਆ? ਜੇ ਆਪਣੇ ਤੱਕ ਪ੍ਰੋਵਾਈਡ ਕਰਾਇਆ ਜਾਂਦਾ ਤਾਂ ਫੇਰ ਹੀ ਪਹੁੰਚਦਾ। ਜੇ ਸਰਕਾਰਾਂ ਚਾਹਣ ਬਾਈ ਚਿੜੀ ਪਰ ਨਹੀਂ ਮਾਰ ਸਕਦੀ। ਇਹ ਤੁਹਾਡੀ ਨਸਲਕੁਸ਼ੀ ਆ ਜੀ, ਸਮਝੋ ਵੀਰੋ। ਮੈਂ ਇਹੋ ਜਿਹੇ ਬਹੁਤ ਵੀਰ ਨੇ ਜਿਹੜੇ ਚਿੱਟਾ ਛੱਡ ਕੇ ਬਾਈ, ਸਾਡੀ ਨਾ ਮਹਾਰਾਜ ਨੇ ਏਕਤਾ ਮਿਸ਼ਨ ਸਾਡੀ ਸੇਵਾ ਲਾਈ ਆ ਪਾਤਸ਼ਾਹ ਨੇ। ਅਸੀਂ ਪਿਛਲੇ 12 ਸਾਲਾਂ ਤੋਂ ਮੋਗਾ, ਜਗਰਾਉਂ 50 ਤੋਂ ਵੱਧ ਹਸਪਤਾਲਾਂ ਵਿੱਚ ਅਤੇ ਅਨੇਕਾਂ ਹੀ ਉਹਨਾਂ ਪਰਿਵਾਰਾਂ ਵਿੱਚ ਜਿਨ੍ਹਾਂ ਦੇ ਘਰਾਂ ਵਿੱਚ ਚੁੱਲ੍ਹੇ ਨਹੀਂ ਬਲਦੇ, ਉਹਨਾਂ ਦੀ ਸੇਵਾ ਸੱਚੇ ਪਾਤਸ਼ਾਹ ਨੇ ਬਖਸ਼ੀ ਆ। ਅਸੀਂ ਨਸ਼ਾ ਛੁਡਾਊ ਕੇਂਦਰਾਂ 'ਚ ਜਾਂਦੇ ਆ, ਜਿੱਥੇ ਮੁੰਡੇ ਨਸ਼ਾ ਛੱਡਣ ਜਾਂਦੇ ਆ, ਏਡੇ ਏਡੇ ਮੈਂ ਨਸ਼ੇ ਨਾਲ ਏਡੇ ਗੁਲਾਮ ਹੋ ਜਾਂਦੇ ਆ ਲੋਕ, ਬੀੜਾ ਨਹੀਂ ਹੁੰਦਾ ਬਾਈ, ਉਹ ਜੇਲ੍ਹ ਬੰਦ ਕੀਤੇ ਹੁੰਦੇ, ਜਿਹੜਾ ਕੋਈ ਨਸ਼ਾ ਕਰਕੇ ਜੇ ਥੱਲੇ ਵੀ ਸਿੱਟ ਦੇ ਨਾ, ਉਹ ਵੀ ਚੱਕ ਕੇ ਆਪਦੇ ਮੂੰਹ 'ਚ ਪਾ ਲੈਂਦੇ ਨੇ। ਇੰਨੀ ਮਾਨਸਿਕਤਾ ਗੁਲਾਮ ਹੋ ਜਾਂਦੀ ਆ। ਇੱਕੋ ਹੀ ਹੱਲ ਆ, ਇੱਕੋ ਹੀ ਉਹ ਹੈਗਾ ਬਾਹਰ ਸ਼੍ਰੀ ਅਨੰਦਪੁਰ ਸਾਹਿਬ। ਆਪਦੇ ਘਰੇ ਮੁੜ ਆਓ, gurbani ਪੜ੍ਹੋ, ਬਾਣੀ ਪੜ੍ਹੋ, ਬਾਣੇ ਨਾਲ ਜੁੜੋ, ਗੁਰੂ ਘਰ ਆ ਕੇ ਸੰਗਤ ਦੇ ਜੋੜੇ ਝਾੜੋ। ਗਰੰਟੀ ਨਾਲ ਕਹਿਣਾ ਮੈਂ ਇੰਨੇ ਵੀਰਾਂ ਨੂੰ, ਮੈਂ ਆਪਦੀ ਜ਼ਿੰਦਗੀ 'ਚ 100 ਤੋਂ ਵੱਧ ਵੀਰਾਂ ਨੂੰ ਲੈ ਕੇ ਆਇਆ ਜਿਹੜੇ ਚਿੱਟਾ ਛੱਡ ਕੇ ਅੱਜ ਆਪਣਾ ਚੜ੍ਹਦੀ ਕਲਾ ਵਾਲਾ ਆਪਦੇ ਪਰਿਵਾਰਾਂ ਵਿੱਚ ਜੀਵਨ ਬਤੀਤ ਕਰ ਰਹੇ ਨੇ। ਸੋ ਵੀਰੋ ਆਪਣੇ ਇਤਿਹਾਸ ਨਾਲ ਜੁੜੋ, ਦੇਖੋ ਤੁਹਾਡੇ ਪੁਰਖੇ ਕੌਣ ਨੇ। ਤੁਹਾਡੇ ਪੁਰਖੇ ਨੇ ਜਿਹੜੇ ਹਾਥੀਆਂ ਨੂੰ ਮਾਰ ਗਏ, ਜਿਨ੍ਹਾਂ ਨੇ ਹਾਥੀਆਂ ਨਾਲ 10 ਲੱਖ ਨੂੰ ਮੁਕਾਬਲਾ ਕੀਤਾ, ਵੱਡੇ ਵੱਡੇ ਜੰਗ ਯੁੱਧ ਜਿੱਤੇ। ਮਣੀ ਸਿੰਘ ਜਿਨ੍ਹਾਂ ਨੇ ਬੰਦ ਬੰਦ ਕਟਾਤਾ, ਭਾਈ ਤਾਰੂ ਸਿੰਘ ਜਿਨ੍ਹਾਂ ਨੇ ਖੋਪੜੀ ਲਵਾਤੀ, ਜਿਹੜੇ ਸਿੰਘ ਨੇ ਚਰਖੜੀਆਂ ਤੇ ਚੜ੍ਹ ਗਏ, ਅਸੀਂ ਉਹਨਾਂ ਦੇ ਵਾਰਸ ਹਾਂ। ਜਦੋਂ ਤੁਸੀਂ ਆਪਣੇ ਵਾਰਸ ਦੇਖੋਗੇ ਨਾ ਵੀ ਅਸੀਂ ਹੈ ਕਿਹਨਾਂ ਦੇ ਆ, ਤਾਂ ਤੁਸੀਂ ਆਪਣੇ ਆਪ ਬਦਲੋਗੇ। ਸਮਝਣ ਦੀ ਲੋੜ ਆ, ਆਪਣੇ ਪਿਛੋਕੜ ਨਾਲ ਜੁੜੋ, ਨਸ਼ੇ ਛੱਡੋ, ਬਾਣੀ ਦਾ ਨਸ਼ਾ ਕਰੋ ਜਿਹੜਾ ਕਦੇ ਲਵੇ ਹੀ ਨਾ। ਭਾਵੇਂ ਤੁਹਾਡਾ ਬੰਦ ਬੰਦ ਕੱਟਿਆ ਜਾਵੇ, ਉਹ ਨਸ਼ਾ ਕਰੋ ਜਿਹੜਾ ਕਦੇ ਲਵੇ ਹੀ ਨਾ।
ਤਾਂ ਤੁਸੀਂ ਸੁਣਿਆ ਹੈ ਕਿ ਕਿੰਨੇ ਚੰਗੇ ਤਰੀਕੇ ਨਾਲ ਇਤਿਹਾਸ ਸਮਝਾਇਆ ਤੇ ਉੱਥੇ ਹੀ ਜਿਹੜੇ ਨੌਜਵਾਨ ਨਸ਼ੇ ਦੀ ਦਲਦਲ ਵਿੱਚ ਫਸ ਗਏ ਨੇ, ਉਹਨਾਂ ਨੂੰ ਵੀ ਅਪੀਲ ਕੀਤੀ ਹੈ ਕਿ ਅਨੰਦਪੁਰ ਸਾਹਿਬ ਮੁੜੋ ਤੇ ਆਪਣੇ ਸਿੱਖੀ ਬਾਣੇ ਵਿੱਚ ਆਓ ਤੇ ਨਸ਼ੇ ਤੋਂ ਦੂਰੀ ਬਣਾਓ। ਤਾਂ ਵੱਖ-ਵੱਖ ਜਿੱਥੇ ਅਸੀਂ ਤਸਵੀਰਾਂ ਦੇਖ ਰਹੇ ਤਾਂ ਉੱਥੇ ਹੀ ਇਹ ਇੱਕ ਗੌਰਵਮਈ ਇਤਿਹਾਸ ਹੈ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਦਾ।
ਕੋਈ ਘਰ ਗੱਲ ਸੁਣਾਵੈ ਹਰ ਨਾਮ ਕੀ, ਨਾਮ ਨਾਮ ਗੁਣ ਗਾਵੈ। ਜੇ ਵਿੱਚ ਧਾਤੂ ਪੰਜ ਆਪ ਪਾਵੈ, ਜਨ ਨਾਨਕ ਸਤਿਗੁਰ ਮੇਲੇ ਆਪੇ। ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਅ।
ਤਖ਼ਤ ਸ੍ਰੀ ਕੇਸਗੜ੍ਹ ਤੋਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਕਿ ਹੋਲਾ ਮਹੱਲਾ ਅੱਜ ਮਨਾਇਆ ਜਾ ਰਿਹਾ ਤੇ ਹਜ਼ਾਰਾਂ ਲੱਖਾਂ ਸੰਗਤਾਂ ਜਿਹੜੀਆਂ, ਕੱਟ ਕਰ ਦੁਬਾਰਾ ਕਰ, ਲੱਖਾਂ ਸੰਗਤਾਂ ਬੋਲੋ। ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਅੱਜ ਹੋਲਾ ਮਹੱਲਾ ਦਿਹਾੜੇ ਦੇ ਸ਼ੁਭ ਪ੍ਰਬੰਧ ਤੇ। ਦੁਬਾਰਾ ਕਰੀ ਯਾਰ। ਤਖ਼ਤ ਸ੍ਰੀ ਕੇਸਗੜ੍ਹ ਤੋਂ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਦੁਬਾਰਾ। ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿ ਅੱਜ ਹੋਲਾ ਮਹੱਲਾ ਦੀ ਖੁਸ਼ੀ ਵਿੱਚ ਲੱਖਾਂ ਸੰਗਤਾਂ ਜਿਹੜੀਆਂ ਨਤਮਸਤਕ ਹੋ ਰਹੀਆਂ ਨੇ। ਤਾਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਅੱਜ ਹੋਲਾ ਮਹੱਲਾ ਦੀ ਖੁਸ਼ੀ ਵਿੱਚ ਅੱਜ ਸੰਗਤਾਂ ਇੱਥੇ ਖਾਲਸਾਈ ਜਿਹੜੇ ਰੰਗ ਵਿੱਚ ਰੰਗੀਆਂ ਹੋਈਆਂ ਨੇ। ਤੇ ਉੱਥੇ ਹੀ ਜੇਕਰ ਗੱਲ ਕਰੀਏ ਕਿ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਤੇ ਹਰ ਸਾਲ ਪੂਰੇ ਉਤਸ਼ਾਹ ਨਾਲ ਹੋਲਾ ਮਹੱਲਾ ਜਿਹੜਾ ਮਨਾਇਆ ਜਾਂਦਾ ਹੈ ਅਤੇ ਸੰਗਤਾਂ ਇੱਥੋਂ ਦੂਰ ਦਰਾਡੇ ਤੋਂ ਆ ਕੇ ਨਤਮਸਤਕ ਹੁੰਦੀਆਂ ਨੇ। ਤਾਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਅੱਜ ਪੂਰੀ ਤਰ੍ਹਾਂ ਜਿਹੜਾ ਇੱਥੇ ਸੰਗਤਾਂ ਜਿਹੜੀਆਂ ਹੁੰਮ ਹੁਮਾ ਕੇ ਪਹੁੰਚ ਰਹੀਆਂ ਨੇ। ਤਾਂ ਉੱਥੇ ਇਤਿਹਾਸ ਦੀ ਗੱਲ ਕਰੀਏ ਤਾਂ ਇਤਿਹਾਸ ਇੱਥੇ ਜੋ ਇਤਿਹਾਸਕਾਰਾਂ ਵੱਲੋਂ ਵੱਖ-ਵੱਖ ਤਰੀਕੇ ਨਾਲ ਵੱਖ-ਵੱਖ ਸਮੇਂ ਤੇ ਲਿਖਿਆ ਗਿਆ, ਉਹ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਕਿ ਇੱਥੇ ਹੋਲਾ ਮਹੱਲਾ ਜਿਹੜਾ ਸ੍ਰੀ ਗੁਰੂ ਗੋਬਿੰਦ ਸਿੰਘ ਨੇ ਜਿਹੜਾ ਆਰੰਭ ਕੀਤਾ ਸੀ, ਉਹ ਮੋਢੀ ਮੰਨੇ ਜਾਂਦੇ ਆ, ਜਿਨ੍ਹਾਂ ਨੇ ਕਿ ਸੰਮਤ 1701 ਨੂੰ ਇੱਕ ਚੇਤ ਮਹੀਨੇ ਵਿੱਚ ਜਿਹੜਾ ਕਿ ਇਸ ਪਵਿੱਤਰ ਦਿਹਾੜੇ ਦਾ ਆਰੰਭ ਕੀਤਾ ਸੀ। ਤਾਂ ਉੱਥੇ ਹੀ ਜੇਕਰ ਗੱਲ ਕਰੀਏ ਕਿ ਇਹ ਕਿਵੇਂ ਜਿਹੜਾ ਸਾਹਮਣੇ ਆਇਆ, ਕੀ ਕਾਰਨ ਬਣੇ, ਤਾਂ ਜੋ ਜਾਣਕਾਰੀ ਮਿਲਦੀ ਹੈ, ਇਤਿਹਾਸਕਾਰ ਲਿਖਦੇ ਨੇ, ਉਹ ਦੱਸਦੇ ਆ ਕਿ ਉਸ ਸਮੇਂ ਜਿਹੜੇ ਦਬਲੇ ਕੁਚਲੇ ਲੋਕ ਸੀਗੇ, ਜਿਹੜੇ ਮਾਰਕੁੱਟ ਉਸ ਸਮੇਂ ਜਿਹੜੇ ਲੋਕਾਂ ਦੀ ਕੀਤੀ ਜਾਂਦੀ ਸੀ, ਉਹਨਾਂ ਨੂੰ ਜਿਹੜਾ ਕਿ ਇਨਸਾਫ ਦਿਵਾਉਣ ਦੇ ਲਈ, ਉਹਨਾਂ ਨੂੰ ਉੱਪਰ ਲਿਆਉਣ ਦੇ ਲਈ ਗੁਰੂ ਗੋਬਿੰਦ ਸਿੰਘ ਵੱਲੋਂ ਵੱਡੇ ਪੱਧਰ ਤੇ ਇਹ ਵੱਡਾ ਇੱਕ ਉਪਰਾਲਾ ਕੀਤਾ ਗਿਆ ਕਿ ਦੋ ਜਿਹੜੇ ਦਲ ਬਣਾਏ ਗਏ, ਦੋ ਦਲਾਂ ਵੱਲੋਂ ਜਿਹੜਾ ਕਿ ਪ੍ਰਾਪਤ ਕੀਤੀ ਗਈ ਅਤੇ ਉਹਨਾਂ ਨੂੰ ਜਿਹੜੇ ਉਸ ਵਿੱਚ ਯੋਧੇ ਸਾਹਮਣੇ ਆਏ ਤਾਂ ਉਹਨਾਂ ਨੂੰ ਸਰੋਪਾਉ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਤਾਂ ਉਸ ਇਤਿਹਾਸ ਦੇ ਤਹਿਤ ਅੱਜ ਵੀ ਜਿਹੜੇ ਆ ਸੰਗਤਾਂ ਇੱਥੇ ਖੁਸ਼ੀ ਵਿੱਚ ਜਿਹੜਾ ਖਾਲਸਾਈ ਰੂਪ ਵਿੱਚ ਰੰਗ ਕੇ ਆਉਂਦੀਆਂ ਨੇ ਤੇ ਇੱਥੇ ਖਾਲਸਾ ਦੇ ਰੂਪ ਵਿੱਚ ਇੱਥੇ ਇੱਕ ਇਹ ਵੀ ਹੈ ਕਿ ਇਹ ਖਾਲਸੇ ਦੀ ਜਨਮ ਭੂਮੀ ਹੈ, ਜਿੱਥੇ ਕਿ ਅਸੀਂ ਦੇਖਦੇ ਹਾਂ ਕਿ ਇੱਥੇ ਵੱਡੇ ਪੱਧਰ ਤੇ ਜਿਹੜਾ ਉਪਰਾਲਾ ਕੀਤਾ ਜਾਂਦਾ ਹੈ ਅਤੇ ਹਰ ਸਾਲ ਖੁਸ਼ੀ ਦੇ ਜਿਹੜੀਆਂ ਸੰਗਤਾਂ ਇੱਥੇ ਨਤਮਸਤਕ ਹੋਣ ਪਹੁੰਚਦੀਆਂ ਨੇ ਤੇ ਵੱਖ-ਵੱਖ ਆਪਣੀ ਸ਼ਰਧਾ ਹੁੰਦੀ ਹੈ ਉਹਨਾਂ ਦੀ, ਉਸ ਮੁਤਾਬਕ ਇੱਥੇ ਨਤਮਸਤਕ ਹੋ ਕੇ ਹਰ ਸਾਲ ਹੋਲਾ ਮਹੱਲਾ ਜਿਹੜਾ ਮਨਾਇਆ ਜਾਂਦਾ। ਤਾਂ ਹੋਲਾ ਮਹੱਲਾ ਸ਼ਬਦ ਕਿੱਥੋਂ ਆਇਆ, ਉਹ ਜੇ ਗੱਲ ਕਰੀਏ ਤਾਂ ਅਰਬੀ ਭਾਸ਼ਾ ਦੇ ਇਹ ਦੋਵੇਂ ਸ਼ਬਦ ਨੇ, ਜਿਸ ਵਿੱਚ ਕਿ ਅਰਬੀ ਵਿੱਚ ਹੂਲ ਸ਼ਬਦ ਜਿਹੜਾ ਵਰਤਿਆ ਜਾਂਦਾ। ਹੂਲ ਤੋਂ ਮਤਲਬ ਲੋਕ ਭਲਾਈ ਕੰਮਾਂ ਦੇ ਲਈ ਜੂਝਣਾ, ਲੜਨਾ, ਤਲਵਾਰ ਦੀ ਜਿਹੜੀ ਨੋਕ ਤੇ ਜਿਹੜਾ ਤਲਵਾਰਾਂ ਦੀ ਨੋਕ ਤੇ ਜਾ ਕੇ ਆਪਣੇ ਆਪ ਨੂੰ ਵਾਰ ਕੇ ਲੋਕ ਭਲਾਈ ਦੇ ਕੰਮ ਕਰਨੇ। ਤਾਂ ਮਹੱਲਾ ਉਸ ਨੂੰ ਕਿਹਾ ਜਾਂਦਾ ਹੈ ਜਿੱਥੇ ਕਿ ਜਿੱਤ ਤੋਂ ਬਾਅਦ ਚੁਣਿਆ ਜਾਂਦਾ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਹੋਲਾ ਮਹੱਲਾ ਅੱਜ ਪੂਰੇ ਉਤਸ਼ਾਹ ਨਾਲ ਸੰਗਤਾਂ ਵੱਲੋਂ ਮਨਾਇਆ ਜਾ ਰਿਹਾ ਤੇ ਇਸ ਤਰ੍ਹਾਂ ਵੱਖ-ਵੱਖ ਜਿਹੜਾ ਇਤਿਹਾਸ ਹੈ ਉਹ ਸਾਹਮਣੇ ਆਇਆ। ਗੌਰਵਮਈ ਇਤਿਹਾਸ ਸਿੱਖੀ ਦਾ ਕਹਿ ਸਕਦੇ ਹਾਂ ਕਿ ਆਪਣੇ ਆਪ ਸਮੇਂ-ਸਮੇਂ ਤੇ ਬੁਲੰਦ ਹੁੰਦਾ ਹੈ ਤੇ ਸਮੇਂ-ਸਮੇਂ ਤੇ ਜਿਹੜਾ ਉਸ ਨੂੰ ਦੁਹਰਾਇਆ ਜਾਂਦਾ ਰਿਹਾ। ਤਾਂ ਤੁਹਾਨੂੰ ਤਸਵੀਰਾਂ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਦਿਖਾ ਰਹੇ ਹਾਂ, ਜਿੱਥੇ ਕਿ ਅੱਜ ਹੋਲਾ ਮਹੱਲਾ ਜਿਹੜਾ ਉਤਸ਼ਾਹ ਨਾਲ ਜਿਹੜਾ ਮਨਾਇਆ ਜਾ ਰਿਹਾ ਹੈ।
ਸਾਹਿਬ ਦੀ ਧਰਤੀ ਤੇ ਬਤੀਤ ਕੀਤਾ ਹੈ। ਜੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਸੰਸਾਰਕ ਆਯੂ ਨੂੰ ਦੇਖਦੇ ਹਾਂ ਤਾਂ ਲਗਭਗ 42.5 ਸਾਲ ਹੈ।
ਬੰਦ ਆ ਕਿ ਚੱਲ ਰਿਹਾ? ਚੱਲ ਰਿਹਾ ਕਰਾਂ।
ਸਤਿਗੁਰੂ ਸਾਹਿਬ ਜੀ ਨੇ ਆਪਣੀ ਜ਼ਿੰਦਗੀ ਦਾ 10ਵਾਂ ਹਿੱਸਾ ਪਾਉਂਟਾ ਸਾਹਿਬ ਦੀ ਧਰਤੀ ਤੇ ਬਤੀਤ ਕੀਤਾ ਹੈ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਸ੍ਰੀ ਕੇਸਗੜ੍ਹ ਸਾਹਿਬ ਦੇ ਸਾਹਮਣੇ ਬਿਲਕੁਲ ਜਿਹੜੀ ਆ ਸਟੇਜ ਵੀ ਲੱਗੀ ਹੋਈ ਹੈ, ਜਿੱਥੇ ਕਿ ਵੱਖ-ਵੱਖ ਇਤਿਹਾਸਕਾਰ ਜਿਹੜੇ ਆ ਉਹ ਆਪਣਾ ਇਤਿਹਾਸ ਸਾਂਝਾ ਕਰਦੇ ਆ ਜਾਂ ਵੱਖ-ਵੱਖ ਜਿਹੜੇ ਬੁਲਾਰੇ ਆ ਉਹ ਪਹੁੰਚਦੇ ਆ।
ਜਿੱਥੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਆਪਣੇ ਜੀਵਨ ਦੇ ਵਿੱਚ ਪਹਿਲੀ ਜੰਗ ਲੜੀ ਹੈ ਤੇ ਪੌਂਟਾ ਸਾਹਿਬ ਦੀ ਜੰਗ ਨੂੰ ਅਸੀਂ ਭੰਗਾਣੀ ਦੀ ਜੰਗ ਦੇ ਨਾਮ ਨਾਲ ਯਾਦ ਕਰਦੇ ਹਾਂ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਅੱਜ ਬੜੇ ਉਤਸ਼ਾਹ ਨਾਲ ਇੱਥੇ ਸਿੱਖ ਸੰਗਤਾਂ ਵੱਲੋਂ ਨਤਮਸਤਕ ਹੋ ਕੇ ਜਿਹੜਾ ਹੋਲਾ ਮਹੱਲਾ ਦੀ ਖੁਸ਼ੀ ਆ ਜਿਹੜੀ ਉਹ ਸਾਂਝੀ ਕੀਤੀ ਜਾ ਰਹੀ ਹੈ। ਤੇ ਹੋਲਾ ਮਹੱਲਾ ਇੱਕ ਗੌਰਵਮਈ ਆਪਣੇ ਆਪ 'ਚ ਇਤਿਹਾਸ ਹੈ,
ਸਤਿਗੁਰੂ ਸਾਹਿਬ ਜੀ ਦੇ ਦਰਬਾਰ ਦੇ ਵਿੱਚ ਆਣ ਕੇ ਸਿੱਖਾਂ ਨੇ ਬਿਨੈ ਕੀਤੀ, ਦਾਤਾ ਜੀ, ਆਪ ਜੀ ਦੀ ਫਤਿਹ ਹੋਈ ਹੈ।
ਜਿਸ ਨੂੰ ਕਿ ਗੁਰੂ ਗੋਬਿੰਦ ਸਿੰਘ ਵੱਲੋਂ ਸੰਮਤ 1701 ਵਿੱਚ ਆਰੰਭ ਕੀਤਾ ਗਿਆ ਅਤੇ ਇਸ ਦਿਨ ਦੋ ਜਿਹੜੇ ਦਲ ਆ ਦੱਸਿਆ ਜਾ ਰਿਹਾ ਕਿ ਉਹ ਲੜਾਏ ਜਾਂਦੇ ਆ।
ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਨੇ ਆਪਣੇ ਮੁਖਾਰਬਿੰਦ ਤੋਂ ਬਚਨ ਕੀਤਾ ਹੈ ਕਿ ਖਾਲਸਾ ਵੀ ਅਕਾਲ ਪੁਰਖ ਦਾ ਏ ਤੇ ਫਤਿਹ ਵੀ ਵਾਹਿਗੁਰੂ ਦੀ ਹੈ।
ਇਤਿਹਾਸ ਆ ਜੋ ਉਹ ਦੱਸਿਆ ਜਾਂਦਾ ਹੈ ਉਸ ਵਿੱਚ ਕਿ ਦੋ ਦਲ ਜਿਹੜੇ ਆਪਸ ਵਿੱਚ ਲੜਾਏ ਗਏ, ਮੈਦਾਨ ਵਿੱਚ ਉਤਾਰੇ ਗਏ ਅਤੇ ਉਹਨਾਂ ਵਿੱਚੋਂ ਜਿਹੜੇ ਯੋਧੇ ਸਾਹਮਣੇ ਆਏ ਸੀ ਉਹਨਾਂ ਨੂੰ ਸਿਰਪਾਓ ਦੇ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਵੱਲੋਂ ਸਨਮਾਨ ਦਿੱਤਾ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੀ ਵਾਰ ਭੰਗਾਣੀ ਦੀ ਜੰਗ ਤੋਂ ਬਾਅਦ ਸੰਗਤ ਦੇ ਵਿੱਚ ਮਨਾਈ ਗਈ ਹੈ।
ਤੇ ਅਜਿਹੇ ਵਿੱਚ ਇਹ ਸਭ ਇਸ ਕਰਕੇ ਜਿਹੜਾ ਕੀਤਾ ਗਿਆ, ਉਸ ਸਮੇਂ ਜੋ ਇਤਿਹਾਸ ਲਿਖਿਆ ਗਿਆ ਹੈ ਕਿ ਜਿਹੜੇ ਉਸ ਸਮੇਂ ਦਬਲੇ ਕੁਚਲੇ ਲੋਕ ਸੀਗੇ ਜਾਂ ਜਿਨ੍ਹਾਂ ਨੂੰ ਦਬਾ ਕੇ ਰੱਖਿਆ ਜਾ ਰਿਹਾ ਸੀ, ਜਿਨ੍ਹਾਂ ਦੀ ਆਵਾਜ਼ ਬੁਲੰਦ ਨਹੀਂ ਹੋਣ ਦਿੱਤੀ ਜਾ ਰਹੀ ਸੀ, ਉਹਨਾਂ ਦੇ ਲਈ ਗੁਰੂ ਗੋਬਿੰਦ ਸਿੰਘ ਵੱਲੋਂ ਇਹ ਵੱਡਾ ਉਪਰਾਲਾ ਕੀਤਾ ਗਿਆ ਕਿ ਇਸ ਸਥਾਨ ਤੇ ਜਿੱਥੇ ਖਾਲਸੇ ਦੀ ਸਾਜਨਾ ਹੋਈ ਤਾਂ ਉਸੇ ਸਥਾਨ ਤੇ ਹੋਲਾ ਮਹੱਲਾ ਜਿਹੜਾ ਕਿ ਆਪਣੇ ਆਪ 'ਚ ਇੱਕ ਗੌਰਵਮਈ ਇਤਿਹਾਸ ਹੈ, ਉਸ ਨੂੰ ਇੱਥੇ ਆਰੰਭ ਕੀਤਾ ਗਿਆ।
ਕੁਝ ਹੀ ਦਿਨ ਬਤੀਤ ਹੁੰਦੇ ਨੇ ਤੇ ਆਣ ਕੇ ਇੱਕ ਸਿੱਖ ਨੇ ਬਿਨੈ ਕੀਤੀ ਹੈ, ਦਾਤਾਰ ਪਿਤਾ ਜੀ, ਆਪ ਜੀ ਦੇ ਗ੍ਰਹਿ ਵਿਖੇ ਅਕਾਲ ਪੁਰਖ ਨੇ ਬਖਸ਼ਿਸ਼ ਕੀਤੀ ਹੈ, ਭਜੰਗੀ ਦਾ ਜਨਮ ਹੋਇਆ ਹੈ ਤੇ ਸਤਿਗੁਰੂ ਸਾਹਿਬ ਜੀ ਨੇ ਉਸ ਸਾਹਿਬਜ਼ਾਦੇ ਦਾ ਨਾਮ ਰੱਖਿਆ ਹੈ ਅਜੀਤ ਸਿੰਘ। ਜੇ ਅਸੀਂ ਆਪਣੇ ਇਤਿਹਾਸ ਦੇ ਉੱਪਰ ਝਾਤ ਮਾਰਦੇ ਹਾਂ ਤੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਭੰਗਾਣੀ ਦੀ ਜੰਗ ਜਿੱਤਣ ਤੋਂ ਬਾਅਦ ਜਿੱਥੇ ਪੌਂਟਾ ਸਾਹਿਬ ਦੀ ਧਰਤੀ ਤੇ ਮੇਰੇ ਦਾਦਾ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਨੇ ਜਮਨਾ ਦੇ ਕੰਢੇ ਤੇ ਬੈਠ ਕੇ ਜਿੱਥੇ ਉਹ ਦਸਤਾਰ ਅਸਥਾਨ ਵੀ ਬਣਿਆ ਹੈ, ਉਸ ਅਸਥਾਨ ਤੇ ਸੋਹਣੀਆਂ ਦਸਤਾਰਾਂ ਸਜਾਉਣ ਵਾਲਿਆਂ ਨੂੰ ਵਿਸ਼ੇਸ਼ ਇਨਾਮਾਂ ਦੇ ਨਾਲ ਨਵਾਜਿਆ ਜਾਂਦਾ ਸੀ।
ਤਾਂ ਥੋੜਾ ਜਿਹਾ ਹੋਰ ਇਤਿਹਾਸ ਤੇ ਜੇ ਝਾਤ ਮਾਰੀਏ ਤਾਂ ਹੋਲਾ ਮਹੱਲਾ ਸ਼ਬਦ ਕਿੱਥੋਂ ਆਇਆ? ਇਹ ਜਿਹੜਾ ਦੱਸਿਆ ਜਾਂਦਾ ਹੈ ਕਿ ਅਰਬੀ ਭਾਸ਼ਾ ਦਾ ਸ਼ਬਦ ਹੈ ਹੋਲਾ ਅਤੇ ਮਹੱਲਾ। ਅਰਬੀ ਭਾਸ਼ਾ ਵਿੱਚ ਹੂਲ ਦੱਸਿਆ ਜਾਂਦਾ ਹੈ ਤੇ ਮਹੱਲਾ ਸ਼ਬਦ ਹੈ ਜਿਹੜਾ ਉਹ ਇਸ ਕਰਕੇ ਵਰਤਿਆ ਜਾਂਦਾ ਹੈ ਕਿ ਜਿੱਤ ਤੋਂ ਬਾਅਦ ਜਿੱਥੇ ਸੰਗਤਾਂ ਜਿਹੜੇ ਆ ਬੈਠਦੀਆਂ ਨੇ ਉੱਥੇ ਮਹੱਲਾ ਵਸ ਗਿਆ। ਤੇ ਹੂਲ ਦਾ ਸ਼ਬਦ ਦਾ ਮਤਲਬ ਹੈ ਕਿ ਜਿਹੜੇ ਸੰਗਤਾਂ ਜਾਂ ਜਿਹੜੇ ਲੋਕਾਂ ਨੂੰ ਦਬੋਚਿਆ ਜਾ ਰਿਹਾ ਸੀ ਜਾਂ ਦੱਬਿਆ ਜਾ ਰਿਹਾ ਸੀ, ਉਹਨਾਂ ਨੂੰ ਦੇ ਲਈ ਲੜਾਈ ਲੜਨ ਦੇ ਲਈ ਆਪ ਮੁਹਾਰੇ ਜਿਹੜੀਆਂ ਯੋਧੇ ਅੱਗੇ ਆਏ ਅਤੇ ਜੂਝਦੇ ਹੋਏ ਲੋਕ ਭਲਾਈ ਦੇ ਤਹਿਤ ਜੂਝਦੇ ਹੋਏ ਤਲਵਾਰ ਦੀ ਨੋਕ ਤੇ ਲੜੇ ਅਤੇ ਤਲਵਾਰਾਂ ਦੀ ਜੰਗ ਸੀਗਾ।
ਪੌਂਟਾ ਸਾਹਿਬ ਦੀ ਧਰਤੀ ਤੇ 52 ਕਵੀਆਂ ਨੂੰ ਰੱਖ ਕੇ ਸਤਿਗੁਰੂ ਸਾਹਿਬ ਜੀ ਨੇ ਅੰਨ ਧਰਮਾਂ ਦੇ ਗ੍ਰੰਥਾਂ ਦਾ ਉਲੱਥਣ ਕਰਵਾਇਆ ਹੈ। ਪੌਂਟਾ ਸਾਹਿਬ ਆਉਣ ਤੋਂ ਬਾਅਦ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਨੇ ਚੱਕ ਨਾਨਕੀ ਨਗਰ ਤੋਂ ਬਾਅਦ ਅਨੰਦਪੁਰ ਸਾਹਿਬ ਨਗਰ ਦੀ ਨਵੀਂ ਮੁੱਲ ਜ਼ਮੀਨ ਖਰੀਦ ਕੇ ਗੁਰੂ ਸੰਗਤ ਜੀ, ਜਿਸ ਸਥਾਨ ਤੇ ਆਪਾਂ ਬੈਠੇ ਆ, ਇਹ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਲੈ ਕੇ ਕਿਲ੍ਹਾ ਆਨੰਦਗੜ੍ਹ ਸਾਹਿਬ ਵਾਲੀ ਜਿਹੜੀ ਇਹ ਜ਼ਮੀਨ ਹੈ, ਇਹ ਮਾਲ ਵਿਭਾਗ ਦੇ ਰਿਕਾਰਡ ਦੇ ਵਿੱਚ ਵੀ ਅਨੰਦਪੁਰ ਸਾਹਿਬ ਦੇ ਨਾਮ ਤੇ ਬੋਲਦੀ ਹੈ।
ਉਸ ਸਮੇਂ ਜਿਹੜਾ ਇਤਿਹਾਸ ਸੀਗਾ ਤਲਵਾਰਾਂ ਦੇ ਨਾਲ ਜਿਹੜੀ ਜੰਗ ਲੜੀ ਜਾਂਦੀ ਸੀ, ਉਸ ਸਮੇਂ ਜਿਹੜਾ ਸਿੱਖ ਸੰਗਤਾਂ ਵੱਲੋਂ ਆਪਣਾ ਜਿਹੜਾ ਇਤਿਹਾਸ ਹੈ, ਉਸ ਸਮੇਂ ਇਹ ਜਿਹੜਾ ਆਪਣਾ ਇਤਿਹਾਸ ਬਣਾਇਆ ਗਿਆ। ਤਾਂ ਉਸ ਦੀ ਖੁਸ਼ੀ ਵਿੱਚ ਹਰ ਸਾਲ ਜਿਹੜਾ ਇੱਥੇ ਖੁਸ਼ੀ ਚੇਤ ਦੇ ਮਹੀਨੇ ਵਿੱਚ ਜਿਹੜੇ ਇੱਥੇ ਹੋਲਾ ਮਨਾਇਆ ਜਾਂਦਾ।
ਚੱਕ ਨਾਨਕੀ ਰਕਬਾ 22 ਏਕੜ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਨੇ ਜ਼ਮੀਨ ਮੁੱਲ ਲੈ ਕੇ ਇਹ ਨਗਰ ਵਸਾਇਆ ਸੀ।
ਤਾਂ ਤੁਹਾਨੂੰ ਹੋਰ ਵੀ ਤਸਵੀਰਾਂ ਦਿਖਾਵਾਂਗੇ ਕਿ ਦੂਰ ਦੂਰ ਤੋਂ ਜਿਹੜੀਆਂ ਸੰਗਤਾਂ ਇੱਥੇ ਨਤਮਸਤਕ ਹੋਣ ਆਉਂਦੀਆਂ ਨੇ। ਜਿੱਥੇ ਇੱਕ ਪਾਸੇ ਹੋਲੀ ਦਾ ਤਿਉਹਾਰ ਦੇਸ਼ ਵਿੱਚ ਮਨਾਇਆ ਜਾਂਦਾ ਹੈ ਤੇ ਉੱਥੇ ਹੀ ਸਿੱਖੀ ਇਤਿਹਾਸ ਵਿੱਚ ਜਿਹੜਾ ਹੋਲਾ ਮਹੱਲਾ ਆਪਣੇ ਆਪ 'ਚ ਇੱਕ ਵੱਡਾ ਗੌਰਵਮਈ ਇਤਿਹਾਸ ਹੈ ਕਿ ਅਸੀਂ ਹੋਲੀ ਨਹੀਂ, ਅਸੀਂ ਹੋਲਾ ਮਹੱਲਾ ਖੇਡਾਂਗੇ।
ਜਿਸ ਸਥਾਨ ਤੋਂ ਗ੍ਰੰਥ ਦਾ ਪ੍ਰਕਾਸ਼ ਹੋਇਆ, ਉਹ ਜ਼ਮੀਨ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਮੁੱਲ ਖਰੀਦੀ ਤੇ ਉਸ ਦਾ ਨਾਮ ਰੱਖਿਆ ਚੱਕ ਨਾਨਕੀ, ਮਾਫ ਕਰਨਾ, ਉਸ ਦਾ ਨਾਮ ਰੱਖਿਆ ਚੱਕ ਰਾਮਦਾਸਪੁਰ।
ਹੋਲਾ ਮਹੱਲਾ ਇਸ ਕਰਕੇ ਖੇਡਿਆ ਜਾਂਦਾ ਹੈ ਕਿ ਜਿੱਤ ਪ੍ਰਾਪਤ ਕਰਕੇ ਇੱਥੇ ਖੁਸ਼ੀ ਜਿਹੜੀ ਆ ਸਾਂਝੀ ਕੀਤੀ ਜਾਂਦੀ ਹੈ।
ਤੇ ਜਿਸ ਸਥਾਨ ਤੇ ਖਾਲਸਾ ਪ੍ਰਗਟ ਹੋਇਆ ਨਾ, ਉਹ ਜ਼ਮੀਨ ਵੀ ਗੁਰੂ ਸਾਹਿਬ ਜੀ ਨੇ ਮੁੱਲ ਲਈ ਹੈ।
ਖਾਸ ਕਰਕੇ ਉਹਨਾਂ ਲੋਕਾਂ ਲਈ ਲੜਾਈ ਲੜੀ ਗਈ ਸੀ ਜਿਨ੍ਹਾਂ ਨੂੰ ਦਬਾਇਆ ਜਾ ਰਿਹਾ ਸੀ ਜਾਂ ਜਿਨ੍ਹਾਂ ਤੇ ਅੱਤਿਆਚਾਰ ਜਿਹੜੇ ਅੰਨ੍ਹੇਵਾਹ ਕੀਤੇ ਜਾ ਰਹੇ ਸੀ, ਉਹਨਾਂ ਨੂੰ ਨਿਆਂ ਦਿਵਾਉਣ ਦੇ ਲਈ ਅਤੇ ਉਹਨਾਂ ਨੂੰ ਉੱਚਾ ਚੁੱਕਣ ਦੇ ਲਈ ਗੁਰੂ ਗੋਬਿੰਦ ਸਿੰਘ ਨੇ ਹੋਲਾ ਮਹੱਲਾ ਸ਼ੁਰੂ ਕੀਤਾ ਸੀ ਸੰਮਤ 1701 ਵਿੱਚ ਚੇਤ ਮਹੀਨੇ 'ਚ।
ਤੇ ਜੇ ਅਸੀਂ ਇਤਿਹਾਸ ਦੇ ਪੰਨਿਆਂ ਤੇ ਝਾਤ ਮਾਰਦੇ ਹਾਂ ਤੇ ਨਨਕਾਣਾ ਸਾਹਿਬ ਦੀ ਧਰਤੀ ਤੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਹੁੰਦਾ ਹੈ। ਭਾਈ ਸਾਹਿਬ ਭਾਈ ਗੁਰਦਾਸ ਜੀ ਲਿਖਦੇ ਨੇ, ਸਤਿਗੁਰ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਇਆ। ਤੇ ਜੇ ਅਸੀਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਦੇ ਜਿਸ
ਔਰਨ ਕੀ ਹੋਲੀ ਮਮ ਹੋਲਾ, ਕਹਿਓ ਕਿਰਪਾ ਨਿਧ ਬਚਨ ਅਮੋਲਾ। ਤਾਂ ਜਿੱਥੇ ਇੱਕ ਪਾਸੇ ਦੇਸ਼ ਭਰ ਵਿੱਚ ਬੀਤੇ ਕੱਲ ਹੋਲੀ ਦਾ ਤਿਉਹਾਰ ਬੜੇ ਉਤਸ਼ਾਹ ਮਨਾਇਆ ਗਿਆ, ਤਾਂ ਉੱਥੇ ਹੀ ਖਾਲਸੇ ਦਾ ਹੋਲਾ ਮਹੱਲਾ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਅੱਜ ਤਖਤ ਸ੍ਰੀ ਕੇਸਗੜ੍ਹ ਵਿੱਚ, ਤਖਤ ਸ੍ਰੀ ਕੇਸਗੜ੍ਹ ਸਾਹਿਬ 'ਚ ਜਿਹੜਾ ਬੜੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ। ਸੰਗਤਾਂ ਦੂਰ ਦੂਰ ਤੋਂ ਲੱਖਾਂ ਦੀ ਗਿਣਤੀ ਵਿੱਚ ਨਤਮਸਤਕ ਹੋਣ ਪਹੁੰਚ ਰਹੀਆਂ ਨੇ। ਆਪਣੇ ਆਪਣੇ ਵਹੀਕਲਾਂ ਤੇ ਜਿਹੜੀ ਇਹ ਸੰਗਤ ਪਹੁੰਚੀ ਹੋਈ ਹੈ ਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ 'ਚ ਅੱਜ ਹੋਲਾ ਮਹੱਲਾ ਜਿਹੜਾ ਪੂਰੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ। ਤਾਂ ਖਾਲਸਾਮਈ ਰੰਗ ਨਾਲ ਜਿਹੜਾ ਰੰਗਿਆ ਹੋਇਆ ਅੱਜ ਨਜ਼ਰ ਆ ਰਿਹਾ ਤਖਤ ਸ੍ਰੀ ਕੇਸਗੜ੍ਹ ਸਾਹਿਬ AnandpurSahib 'ਚ। ਤਾਂ ਇੱਥੇ ਇਤਿਹਾਸ ਹੈ ਜਿਹੜਾ ਉਹ ਦੱਸਿਆ ਜਾਂਦਾ ਹੈ, ਇਤਿਹਾਸਕਾਰਾਂ ਵੱਲੋਂ ਜੋ ਲਿਖਿਆ ਗਿਆ, ਸੰਮਤ 1701 ਵਿੱਚ ਗੁਰੂ ਗੋਬਿੰਦ ਸਿੰਘ ਵੱਲੋਂ ਇਹ ਹੋਲਾ ਮਹੱਲਾ ਜਿਹੜਾ ਕੱਢਿਆ ਗਿਆ ਸੀ ਅਤੇ ਇੱਥੇ ਖੇਡਿਆ ਗਿਆ ਸੀ। ਤਾਂ ਦੱਸ ਦਈਏ ਕਿ ਹੋਲਾ ਜਿੱਥੇ ਇੱਕ ਪਾਸੇ ਹੋਲੀ ਮਨਾਈ ਗਈ, ਤਾਂ ਉਸ ਦੇ ਨਾਲ ਹੀ ਸਿੱਖੀ ਇਤਿਹਾਸ ਵਿੱਚ ਵੱਖਰਾ ਸ਼ਬਦ ਜਿਹੜਾ ਲਿਆਂਦਾ ਗਿਆ ਜਾਂ ਵੱਖਰਾ ਤਿਉਹਾਰ ਲਿਆਂਦਾ ਗਿਆ, ਵੱਖਰਾ ਜਿਹੜਾ ਇੱਕ ਦ੍ਰਿਸ਼ ਦਿੱਤਾ ਗਿਆ ਸਿੱਖ ਸੰਗਤਾਂ ਨੂੰ ਕਿ ਹੋਲਾ ਖੇਡਣਾ ਹੈ। ਹੋਲਾ ਜਿਹੜਾ ਦੱਸਿਆ ਜਾਂਦਾ ਹੈ ਕਿ ਜੋ ਇਤਿਹਾਸਕਾਰਾਂ ਵੱਲੋਂ ਦੱਸਿਆ ਗਿਆ ਕਿ ਅਰਬੀ ਭਾਸ਼ਾ ਦਾ ਸ਼ਬਦ ਹੈ, ਜਿਸ ਨੂੰ ਕਿ ਹੂਲ ਅਰਬੀ ਭਾਸ਼ਾ ਵਿੱਚ ਕਹਿੰਦੇ ਆ, ਉਸ ਭਾਸ਼ਾ ਦਾ ਸ਼ਬਦ ਹੈ ਜਿਹੜਾ ਪੰਜਾਬੀ ਵਿੱਚ ਉਸ ਨੂੰ ਵਰਤਿਆ ਗਿਆ ਹੋਲਾ, ਜਿਸ ਦਾ ਮਤਲਬ ਹੈ ਕਿ ਲੋਕ ਭਲਾਈ ਕੰਮਾਂ ਵਿੱਚ ਜੂਝਦੇ ਹੋਏ, ਲੜਦੇ ਹੋਏ ਲੋਕਾਂ ਨੂੰ ਇਨਸਾਫ ਦਿਵਾਉਣਾ, ਨਿਆਂ ਦਿਵਾਉਣਾ। ਅਤੇ ਉਸ ਤੋਂ ਬਾਅਦ ਮਹੱਲਾ ਜਿਹੜਾ ਸ਼ਬਦ ਹੈ ਉਸ ਦਾ ਮਤਲਬ ਹੈ ਮਹੱਲਾ, ਜਿੱਥੇ ਕਿ ਜਿੱਤ ਦਰਜ ਕਰਕੇ ਸਿੱਖ ਸੰਗਤਾਂ ਬੈਠਣਗੀਆਂ ਜਾਂ ਜਿਨ੍ਹਾਂ ਵੱਲੋਂ ਜਿੱਤ ਦਰਜ ਕੀਤੀ ਗਈ ਆ ਉਹ ਸੰਗਤਾਂ ਬੈਠਣਗੀਆਂ, ਉਸ ਨੂੰ ਮਹੱਲਾ ਕਿਹਾ ਜਾਂਦਾ ਹੈ। ਤਾਂ ਅਜਿਹੇ ਵਿੱਚ ਤਸਵੀਰਾਂ ਤੁਸੀਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਦੇਖ ਰਹੇ ਹੋ, ਜਿੱਥੇ ਕਿ ਅੱਜ ਲੱਖਾਂ ਦੀ ਤਾਦਾਦ ਵਿੱਚ ਜਿਹੜੀ ਸੰਗਤ ਹੈ ਪਹੁੰਚੀ ਹੋਈ ਹੈ ਤੇ ਨਤਮਸਤਕ ਹੋ ਰਹੀ ਹੈ। ਤਾਂ ਦੇਸ਼ ਭਰ ਵਿੱਚ ਜਿੱਥੇ ਹੋਲੀ ਦਾ ਤਿਉਹਾਰ ਮਨਾਇਆ ਜਾਂਦਾ ਹੈ ਅਤੇ ਵੱਖ-ਵੱਖ ਰੀਤੀ ਰਿਵਾਜ ਨੂੰ ਮਿਲਦਾ ਹੈ, ਤਾਂ ਉੱਥੇ ਹੀ ਖਾਲਸਾਈ ਰੂਪ ਵਿੱਚ ਹੋਲਾ ਮਹੱਲਾ ਜਿਹੜਾ ਮਨਾਇਆ ਜਾ ਰਿਹਾ ਤਖਤ ਸ੍ਰੀ ਕੇਸਗੜ੍ਹ ਸਾਹਿਬ।
ਹੈਲੋ, ਦੁਬਾਰਾ ਕੱਟ।
ਆਗੇ ਇੱਧਰ ਟਰਾਲੀਆਂ ਹੀ ਲੱਗੀਆਂ।
ਥੋੜਾ ਜਿਹਾ ਤੂੰ ਮੈਂ ਇੱਥੋਂ ਹੀ ਲੈ ਆਇਆ।
ਸ਼ੀਸ਼ਾ ਬੰਦ ਕਰ ਲੈ ਸਤਨਾਮ, ਸ਼ੀਸ਼ਾ ਬੰਦ ਕਰ। ਇਹਦੀ ਛਤਰੌਲ ਪੱਕੀ ਆ ਸ਼ਾਮਾਂ ਤੱਕ।
ਕਿਸੇ ਦੀ ਛਤਰੌਲ ਨਹੀਂ ਹੁੰਦੀ ਉਰੇ, ਕੁਛ ਨਹੀਂ ਹੁੰਦਾ ਹੈਗਾ, ਐ ਨਜ਼ਾਰੇ ਲੈ ਰਹੇ ਆ।
ਇਹ ਚੱਲ ਰਹੀ ਹੈ ਲਾਈਨ, ਉਹ ਖੜੀ ਹੈ। ਇਹ ਚੱਕਰ ਇਹ ਸੀ, ਬਾਕੀ ਦੇਖਦੇ ਆ। ਇੱਧਰ ਲਵਾ ਦੀ।
ਨਹੀਂ ਤੁਰ ਪੂਗੀ।
ਸਾਰੇ ਠੀਕ ਹੈ। ਉਹ ਪਏ ਨੀ ਰੱਖ ਖੜੇ ਨੇ।
ਅਸਲ ਉਹਨਾਂ ਨੂੰ ਕੈਮਰਾ ਨਹੀਂ ਦਿਖ ਰਿਹਾ ਹਜੇ। ਸ਼ੀਸ਼ਾ ਬੰਦ ਰੱਖੀ, ਸ਼ੀਸ਼ਾ ਬੰਦ ਰੱਖੀ।
ਆਪਾਂ ਵੀ ਇੱਧਰ ਨੂੰ ਕੱਢੀ ਯਾਰ। On air.
ਮਹਾਰਾਜ ਕਹਿੰਦੇ ਹੋਲਾ ਮਨਾਉਣਾ, ਹੋਲਾ ਮਹੱਲਾ। ਕਹਿੰਦੇ ਮਹਾਰਾਜ ਹੋਲੀ ਤੇ ਸੁਣੀ।
ਕੋਈ ਕਰ ਗੱਲ ਸੁਣਾਵੈ ਹਰਿ ਨਾਮ ਕੀ। ਨਾਮ ਨਾਮ ਗੁਣ ਗਾਵੈ। ਜੇ ਵਿੱਚ ਧਾਤੂ ਪੰਜ ਆਪ ਪਾਵੈ। ਜਨ ਨਾਨਕ ਸਤਿਗੁਰ ਮੇਲੇ ਆਪੇ। ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਅ।
ਤਖ਼ਤ ਸ੍ਰੀ ਕੇਸਗੜ੍ਹ ਤੋਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਕਿ ਹੋਲਾ ਮਹੱਲਾ ਅੱਜ ਮਨਾਇਆ ਜਾ ਰਿਹਾ ਹੈ ਤੇ ਹਜ਼ਾਰਾਂ ਲੱਖਾਂ।